ਵੱਡੀ ਖਬਰ ਸਾਹਮਣੇ ਆ ਰਹੀ ਹੈ, ਭਾਨਾ ਸਿੱਧੂ ਦੀ ਲੁਧਿਆਣਾ ਕੋਰਟ ਦੇ ਵਿੱਚ ਪੇਸ਼ੀ ਹੋਈ ਹੈ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਜਿਹੜੀ ਧੱਕਾ ਕਰਦੀ ਹੋਈ ਭਾਨਾ ਸਿੱਧੂ ਨੂੰ ਕੋਰਟ ਦੇ ਵਿੱਚ ਲਿਜਾ ਰਹੀ ਹੈ। ਦਰਅਸਲ ਕੀ ਮਾਮਲਾ ਇਹ ਦੱਸ ਦਈਏ ਕਿ ਭਾਨਾ ਸਿੱਧੂ ਤੇ 10,000 ਰੁਪਏ ਦੀ ਫਿਰੌਤੀ ਮੰਗਣ ਦੇ ਇਲਜ਼ਾਮ ਲੱਗੇ ਨੇ ਔਰ ਲੁਧਿਆਣੇ ਦੇ ਇੱਕ ਏਜੰਟ, ਮਹਿਲਾ ਏਜੰਟ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਔਰ ਅੱਜ ਉਹਨਾਂ ਦਾ ਜਿਹੜੇ 2 ਦਿਨ ਤੋਂ ਬਾਅਦ ਰਿਮਾਂਡ ਸੀਗਾ, ਰਿਮਾਂਡ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤੇ ਦੱਸ ਦਈਏ ਉੱਥੇ ਹੀ ਭਾਨਾ ਸਿੱਧੂ ਨੂੰ ਹਸਪੀਟਲ ਦੇ ਵਿੱਚ ਮੈਡੀਕਲ ਵੀ ਕਰਵਾਉਣ ਲਈ ਆਏ ਸੀ, ਤਾਂ ਉੱਥੇ ਹੀ ਭਾਨਾ ਸਿੱਧੂ ਦਾ ਕਹਿਣਾ ਹੈ ਕਿ ਮੇਰੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਔਰ ਮੇਰੇ ਤੇ ਝੂਠਾ ਕੇਸ ਇਹ ਪਾਇਆ ਜਾ ਰਿਹਾ ਹੈ। ਕੀ ਕਹਿਣਾ ਹੈ ਭਾਨਾ ਸਿੱਧੂ ਦਾ, ਤੁਸੀਂ ਖੁਦ ਹੀ ਸੁਣ ਲਓ।
ਭਾਨੇ ਸਿੱਧੂ ਨੂੰ 2 ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਅਦਾਲਤ ਦੇ ਵਿੱਚ, ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਦੇਖ
ਨਜਾਇਜ਼ ਹੀ ਬਸ ਧੱਕਾ ਹੀ ਹੋ ਰਿਹਾ ਯਾਰ, ਸਾਰਾ ਕੁਝ ਯਾਰ। ਜੇ ਲੋਕਾਂ ਨੇ ਨਜਾਇਜ਼ ਹੀ ਬਸ ਸਾਰਾ ਧੱਕਾ ਹੀ ਹੋ ਰਿਹਾ ਸਾਰੇ ਯਾਰ।
ਭਾਨਾ ਸਿੱਧੂ ਜਿੰਦਾਬਾਦ।
ਤਾਂ ਦੱਸ ਦਈਏ ਕਿ ਭਾਨਾ ਸਿੱਧੂ ਦੇ ਉੱਤੇ 10,000 ਰੁਪਏ ਦੀ ਫਿਰੌਤੀ ਮੰਗਣ ਦੇ ਇਲਜ਼ਾਮ ਲੱਗੇ ਨੇ। ਇਹ ਏਜੰਟ ਕੌਣ ਹੈ? ਕਰੀਬ 5 ਮਹੀਨੇ ਪਹਿਲਾਂ ਦਾ ਇਹ ਮਾਮਲਾ ਹੈ, ਜਿੱਥੇ ਇੱਕ ਮਹਿਲਾ ਦੇ ਵੱਲੋਂ ਜਿਹੜੀ ਕਾਲ ਰਿਕਾਰਡਿੰਗ ਕਰਕੇ ਪੁਲਿਸ ਨੂੰ ਪੇਸ਼ ਕੀਤੀ ਗਈ ਔਰ ਇਸ ਮਹਿਲਾ ਨੇ ਕੇਸ ਦਰਜ ਕੀਤਾ, ਜਿਹੜੀ 384 ਆਈਪੀਸੀ ਦੀ ਧਾਰਾ ਦੇ ਤਹਿਤ ਇਹ ਮਾਮਲਾ ਦਰਜ ਕੀਤਾ ਗਿਆ। ਫਿਰੌਤੀ ਮੰਗਣ ਦੇ ਜਿਹੜੇ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਮਹਿਲਾ ਏਜੰਟ ਇੰਦਰਜੀਤ ਕੌਰ ਨੇ ਸੈਕਟਰ 32 ਏ ਦੇ ਵਿੱਚ ਜਿੱਥੇ ਉਸ ਦਾ ਜਿਹੜਾ ਇੱਕ ਦਫ਼ਤਰ ਹੈ, ਜਿਹੜਾ ਏਜੰਟ ਹੈ ਉਹਦਾ ਦਫ਼ਤਰ ਹੈ, ਜਿਸ ਨੂੰ ਲੈ ਕੇ ਉਸਨੇ ਕਿਹਾ ਕਿ ਮੇਰੇ ਤੋਂ 10,000 ਰੁਪਏ ਦੀ ਫਿਰੌਤੀ ਮੰਗੀ ਸੀ ਔਰ ਜਿਸ ਨੂੰ ਲੈ ਕੇ ਲਗਾਤਾਰ ਪੁਲਿਸ ਨੇ ਭਾਨੇ ਸਿੱਧੂ ਦੀ ਭਾਲ ਕਰ ਰਹੀ ਸੀ, ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਉੱਥੇ ਹੀ ਇਸ ਮਹਿਲਾ ਨੇ ਇਹ ਵੀ ਇਲਜ਼ਾਮ ਲਗਾਏ ਨੇ ਕਿ ਪਹਿਲਾਂ ਵੀ ਇਸਨੇ ਮੇਰੇ ਤੋਂ ਫਿਰੌਤੀ ਮੰਗੀ, ਜਿਸ ਤੋਂ ਬਾਅਦ ਆਈਪੀਸੀ 384 ਦੀ ਧਾਰਾ ਤਹਿਤ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਲਗਾਤਾਰ ਭਾਨਾ ਸਿੱਧੂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਉੱਥੇ ਹੀ ਪੁਲਿਸ ਅੱਜ ਜਿਹੜੀ ਆ ਕੋਰਟ ਦੇ ਵਿੱਚ ਉਸ ਨੂੰ ਲੈ ਕੇ ਆਈ, ਤਾਂ ਪੁਲਿਸ ਦੀ ਜਿਹੜੀ ਧੱਕਾ ਮੁੱਕੀ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕੀਤੀ ਜਾ ਰਹੀ ਸੀ। ਤਾਂ ਭਾਨਾ ਸਿੱਧੂ ਦਾ ਵੀ ਬਿਆਨ ਸਾਹਮਣੇ ਆਇਆ ਕਿ ਜਾਣਬੁੱਝ ਕੇ ਮੈਨੂੰ ਇਸ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ।
ਇਹ ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ ਜਿੰਨੇ ਮਰਜ਼ੀ।
ਭਾਨੇ ਸਿੱਧੂ ਨੂੰ ਮਾਨਯੋਗ ਅਦਾਲਤ ਦੇ ਪੇਸ਼ ਕਰ ਦਿੱਤਾ ਗਿਆ ਹੈ, ਦੇਖ ਸਕਦੇ
ਐਵੇਂ ਹੀ ਲੜਦੇ ਰਵਾਂਗੇ ਲੋਕਾਂ ਬਾਈ ਕੀ ਬਣਿਆ, ਕੀ ਬਣਿਆ? ਐਵੇਂ ਦੇ ਕੋਈ ਲੋਕਾਂ ਲਈ ਲੜਦੇ ਰਵਾਂਗੇ ਕਦੇ ਵੀ, ਸਮਾਜ ਲਈ, ਜੋ ਵੀ ਸਮਾਜ ਦੇ ਸਮਾਜ ਦੇ ਕ੍ਰਿਸਚੀਆਂ ਦੇ ਖਾਤਰ ਲੜਦੇ ਰਵਾਂਗੇ।
ਤੁਹਾਡੇ ਤੇ ਆਰੋਪ ਲੱਗੇ,
10,000 ਰੁਪਏ ਖਾਤਰ ਵੀ ਮੈਂ ਲੱਖਾਂ ਰੁਪਏ ਖਾਤਰ ਨਹੀਂ ਵਿਕ ਸਕਦਾ।
ਕੀ ਬਣਿਆ?
ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਸਹੁੰ।
ਹੁਣ ਜੇਲ੍ਹ ਭੇਜ ਰਹੇ ਜੇਲ੍ਹ ਭੇਜ ਰਹੇ ਤੁਹਾਨੂੰ।
ਕਦੇ ਕਰੋੜਾਂ ਰੁਪਏ ਖਾਤਰ ਨਹੀਂ ਭਾਨੇ ਸਿੱਧੂ ਇਹ ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ ਜਿੰਨੇ ਮਰਜ਼ੀ, ਜੋ ਮਰਜ਼ੀ ਦਬਾ ਲੈਣ, ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਕਦੇ ਵੀ ਨਹੀਂ ਦਬੂ।
ਕਿੱਥੇ ਲੈ ਕੇ ਜਾ ਰਹੇ ਹੋ?
ਮੈਂ 10 ਕਰੋੜ ਰੁਪਏ ਖਾਤਰ ਨਹੀਂ
ਉਹ 10,000 ਤੇ ਨਹੀਂ ਵਿਕਦਾ ਲੋਕੋ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਭਾਨੂੰ ਤੁਹਾਡਾ ਧੱਕਾ ਹੋ ਰਿਹਾ, ਭਾਨੂੰ ਤੁਹਾਡਾ ਧੱਕਾ ਹੋ ਰਿਹਾ,
ਧੱਕਾ ਹੋ ਰਿਹਾ।
ਕੋਈ ਨਹੀਂ ਲੜੂਗਾ ਬਾਹਰ ਤਾਂ ਮੁੜਦਾ ਦੁਬਦਾ ਨਹੀਂ। ਓਏ ਨਹੀਂ ਵਿਕਦਾ ਝੋਟਾ ਦੀ ਮਹਾਰਾਜ ਸਹੁੰ, ਕਦੇ ਕਰੋੜਾਂ ਰੁਪਏ ਖਾਤਰ ਨਹੀਂ ਭਾਨੇ ਸਿੱਧੂ ਜੇਲ੍ਹ ਭੇਜ ਰਹੇ ਤੁਹਾਨੂੰ। ਤਾਂ ਬੜੀਆਂ ਛੋਟੀਆਂ ਗੱਲਾਂ ਨੇ।
ਕਿੱਥੇ ਲੈ ਕੇ ਜਾ ਰਹੇ ਹੋ?
ਜੇਲ੍ਹਾਂ, ਥਾਣੇ ਯਾਰ ਜਿੰਨੇ ਮਰਜ਼ੀ, ਜੋ ਮਰਜ਼ੀ ਦਬਾ ਲੈਣ, ਦਬਣ ਨਹੀਂ ਦਬੂਗਾ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋ ਰਿਹਾ ਮੈਂ 10 ਕਰੋੜ ਰੁਪਏ ਖਾਤਰ
ਉਹ 10,000 ਤੇ ਨਹੀਂ ਵਿਕਦਾ ਲੋਕੋ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ? ਭਾਨੂੰ ਤੁਹਾਡਾ ਧੱਕਾ ਹੋ ਰਿਹਾ, ਭਾਨੂੰ ਤੁਹਾਡਾ ਧੱਕਾ
ਬਹੁਤ ਧੱਕਾ ਹੋ ਰਿਹਾ। ਐਵੇਂ ਨਹੀਂ ਤੂੰ ਆ ਕੇ ਲੜੂਗਾ ਬਾਹਰ ਤਾਂ ਮੁੜਦਾ ਦੁਬਦਾ ਨਹੀਂ।